ਸਤਿ ਸ਼੍ਰੀ ਅਕਾਲ, ਮੈਂ ਹਰਮੇਲ ਪ੍ਰੀਤ ਤੁਹਾਡੇ ਨਾਲ ਮੁਖਾਤਬ ਹਾਂ। ਦੋਸਤੋ, ਅੱਜ ਦੇਸ਼ ਦੇ ਵਿੱਚ ਦੋ ਰਾਜਾਂ ਵਿੱਚ ਹੋਈਆਂ ਚੋਣਾਂ ਦੇ ਨਤੀਜੇ ਲਗਭਗ ਮੁਕੰਮਲ ਤੌਰ ਤੇ ਸਾਹਮਣੇ ਆ ਚੁੱਕੇ ਨੇ। ਗੱਲ ਹਰਿਆਣਾ ਦੀ ਕਰਦੇ ਹਾਂ, ਜਿੱਥੇ ਭਾਰਤੀ ਜਨਤਾ ਪਾਰਟੀ ਤਮਾਮ ਤਰ੍ਹਾਂ ਦੀਆਂ ਪੇਸ਼ੀਨਗੋਈਆਂ ਨੂੰ ਨਕਾਰਦੇ ਹੋਏ ਲਗਾਤਾਰ ਤੀਜੀ ਵਾਰੀ ਸੱਤਾ ਦੇ ਵਿੱਚ ਲਗਭਗ ਆ ਚੁੱਕੀ ਹੈ। ਸੱਤ ਸਰਕਾਰ ਬਣਾਉਣ ਲਈ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਨੇ। ਸਵੇਰ ਵੇਲੇ ਜਦੋਂ ਚੋਣਾਂ ਦੀ ਗਿਣਤੀ ਸ਼ੁਰੂ ਹੋਈ ਤਾਂ ਕਾਂਗਰਸ ਨੇ ਕਾਫੀ ਵੱਡੀ ਬੜ੍ਹਤ ਲੈ ਲਈ ਸੀ ਤੇ ਫਿਰ ਹੌਲੀ-ਹੌਲੀ ਕਾਂਗਰਸ ਦਾ ਕਿਲ੍ਹਾ ਢਹਿੰਦਾ ਗਿਆ ਤੇ ਭਾਜਪਾ ਮਜ਼ਬੂਤ ਹੁੰਦੀ ਗਈ ਤੇ ਇਸ ਵੇਲੇ ਤਾਜ਼ਾ ਖਬਰਾਂ ਦੇ ਮੁਤਾਬਕ ਭਾਜਪਾ ਕੋਲੇ ਉਣੰਜਾ ਤੋਂ ਪੰਜਾਹ ਦੇ ਦਰਮਿਆਨ ਸੀਟਾਂ ਨੇ। ਇਹ ਸਾਰਾ ਖੇਲ ਕਿਵੇਂ ਬਦਲਿਆ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਸਾਡੇ ਨਾਲ ਨੇ ਅ, ਸੰਦੀਪ ਅ, ਸ਼ਰਮਾ, ਜਿਹੜੇ ਅ, ਭਾਜਪਾ ਦੇ ਪੰਜਾਬ ਕਾਰਜਕਾਰਨੀ ਮੈਂਬਰ ਨੇ। ਅ, ਸ਼ਰਮਾ ਜੀ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੁਹਾਡਾ ਹਰਮੇਲ ਪ੍ਰੀਤ ਜੀ, ਤੁਸੀਂ ਆਏ ਇੱਥੇ ਤੇ।
ਸੋ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਬਾਦ ਤੇ ਤਮਾਮ ਅ, ਹਰਿਆਣਾ ਵਾਸੀਆਂ ਨੂੰ ਮੁਬਾਰਕਬਾਦ, ਭਾਜਪਾ ਦੇ ਹਰ ਕਾਰਜਕਰਤਾ ਨੂੰ ਮੁਬਾਰਕਬਾਦ। ਤੋਂ ਤੁਹਾਡੇ ਤੋਂ ਮੈਂ ਸਮਝਣਾ ਚਾਹਾਂਗਾ ਕਿ ਇਹ ਜਿਵੇਂ ਮੈਂ ਸ਼ੁਰੂ 'ਚ ਜ਼ਿਕਰ ਕੀਤਾ ਕਿ ਗੇਮ ਲਗਭਗ ਬੜੇ ਨਾਟਕੀ ਅੰਦਾਜ਼ ਦੇ ਵਿੱਚ ਪਲਟੀ। ਹਾਲਾਂਕਿ ਸ਼ੁਰੂਆਤੀ ਨਤੀਜੇ ਬਹੁਤ ਅਹਿਮੀਅਤ ਵਾਲੇ ਨਹੀਂ ਹੁੰਦੇ, ਲੇਕਿਨ ਫਿਰ ਵੀ ਐਡੀ ਵੱਡੀ ਗਿਣਤੀ ਤੋਂ ਆ ਕੇ ਫਿਸੜ ਜਾਣਾ, ਇਹ ਕਾਂਗਰਸ ਲਈ ਵੀ ਥੋੜ੍ਹਾ ਹੈਰਾਨੀਜਨਕ ਰਿਹਾ ਹੋਵੇਗਾ, ਮੇਰੇ ਖਿਆਲ 'ਚ ਬੀਜੇਪੀ ਲਈ ਵੀ ਰਿਹਾ ਹੋਵੇਗਾ। ਕੀ ਸਮਝਦੇ ਹੋ ਕਿ ਗੇਮ ਪਲਟੀ ਕਿਵੇਂ?
ਨਹੀਂ, ਸਾਡੇ ਲਈ ਹੈਰਾਨੀਜਨਕ ਨਹੀਂਗਾ, ਸਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਜੋ ਖੱਟਰ ਜੀ ਨੇ ਕੰਮ ਕੀਤਾ ਹਰਿਆਣੇ ਦੇ ਵਿੱਚ, ਲੋਕ ਬੜੇ ਤ੍ਰਸਤ ਸੀਗੇ।
ਜੀ
ਜਦੋਂ ਮਨੋਹਰ ਲਾਲ ਖੱਟਰ ਤੋਂ ਪਹਿਲਾਂ ਜਿਹੜੀਆਂ ਵੀ ਸਰਕਾਰਾਂ ਰਹੀਆਂ ਹੈਗੀਆਂ, ਉਹ ਸਾਰੇ ਪੈਸੇ ਦੇ ਬਲ ਦੇ ਉੱਤੇ ਲੋਕਾਂ ਨੂੰ ਨੌਕਰੀਆਂ ਵੰਡਦੇ ਸੀਗੇ।
ਜੀ
ਇਹਨੇ ਨੋ ਪਰਚੀ ਨੋ ਖਰਚੀ ਇੱਕ ਅਸੀਂ ਕਲਚਰ ਚਲਾਇਆ, ਉੱਥੇ ਵੀ ਕੋਈ ਪਰਚੀ ਨਹੀਂ, ਕੋਈ ਖਰਚੀ ਨਹੀਂ, ਜਿਹੜੇ ਬੱਚੇ ਦੇ ਜਿੰਨੇ ਮਾਰਕਸ ਆ ਉਹਨੂੰ ਆਪਣੇ ਆਪ ਅਪਾਇੰਟਮੈਂਟ ਮਿਲਦੀ ਰਹੀ।
ਜੀ
ਤੁਸੀਂ ਜਾ ਕੇ ਦੇਖੋ ਹਰਿਆਣੇ ਦੇ ਵਿੱਚ ਇੱਕ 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 ਗਲੀ ਦੇ ਵਿੱਚ ਤਿੰਨ ਤਿੰਨ ਬੱਚਿਆਂ ਨੂੰ ਜੌਬ ਮਿਲੀ ਹੋਈ ਹੈ, ਕਿਉਂਕਿ ਉੱਥੇ ਕੋਈ ਇਹ ਨਹੀਂਗਾ ਵੀ ਇਹ ਲਾਲ ਹੈ, ਫਲਾਣੇ ਦਾ ਬੱਚਾ, ਉਹਦਾ ਬੱਚਾ ਹੈ, ਕੋਈ ਪਰਿਵਾਰਵਾਦ ਨਹੀਂਗਾ। ਪਰਿਵਾਰਵਾਦ ਨੂੰ ਨਕਾਰ ਕੇ ਲੋਕਾਂ ਨੇ ਅੱਜ ਅੱਗੇ ਕੀਤਾ, ਕਿਉਂਕਿ ਉੱਥੇ ਹੁੱਡੇ ਦੀ ਜਿਹੜੀ ਪੋਲਿਟਿਕਸ ਹੈਗੀ, ਤੁਸੀਂ ਮਿਰਚਪੁਰ ਕਾਂਡ ਦੇਖਿਆ ਹੋਣਾ ਹੋਇਆ ਸੀ, ਲੋਕ ਬੜੇ ਪਰੇਸ਼ਾਨ ਸੀਗੇ, ਲੇਕਿਨ ਖੱਟਰ ਨੇ ਬੜੀ ਵਧੀਆ ਸਰਕਾਰ ਚਲਾਈ। ਉਸ ਤੋਂ ਬਾਅਦ ਜਿਹੜੇ ਨਾਇਬ ਸੈਣੀ ਜੀ ਅਸੀਂ ਬਣਾਏ ਜਿਹੜੇ ਮੁੱਖ ਮੰਤਰੀ, ਇੱਕ ਓ ਬੀ ਸੀ ਚਿਹਰਾ, ਜਿਹੜੇ ਕਿ ਗਰੀਬ ਪਰਿਵਾਰ ਚੋਂ ਉੱਠ ਕੇ ਇੱਕ ਬੰਦੇ ਨੂੰ ਅਸੀਂ ਮੁੱਖ ਮੰਤਰੀ ਬਣਾਇਆ, ਕਿਉਂਕਿ ਇਹਨਾਂ ਦੀ ਆਪਸ 'ਚ ਲੜਾਈ ਮੁੱਖ ਮੰਤਰੀਆਂ ਦੀ ਚੱਲੀ ਗਈ, ਕਾਂਗਰਸੀਆਂ ਦੀ, ਲੇਕਿਨ ਬੀਜੇਪੀ ਆਪਦਾ ਕੰਮ ਕਰਦੀ ਰਹੀ।
ਜੀ ਹੂੰ
ਅਸੀਂ ਕੰਮ ਦੇ ਆਧਾਰ ਦੇ ਉੱਤੇ ਲੋਕਾਂ ਤੋਂ ਵੋਟ ਮੰਗੀ, ਅਸੀਂ ਜੋ ਕੰਮ ਕੀਤੇ ਅਸੀਂ ਉਸ ਦੇ ਆਧਾਰ ਤੇ ਮੰਗੀ, ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦੇ ਆਧਾਰ ਤੇ ਮੰਗੀ।
ਜੀ
ਇੱਕ ਜਿਹੜਾ ਨੈਰੇਟਿਵ ਸੈੱਟ ਕੀਤਾ ਗਿਆ ਸੀ ਕਿਸਾਨਾਂ ਵੱਲੋਂ ਵੀ ਭਾਰਤੀ ਜਨਤਾ ਪਾਰਟੀ ਕਿਸਾਨ ਵਿਰੋਧੀ ਹੈਗੀ, ਉਹ ਕਿਸਾਨ ਵਿਰੋਧੀ ਨਹੀਂ। ਅਸੀਂ ਚੌਂਤੀ ਦੇ ਚੌਂਤੀ ਫਸਲਾਂ ਉੱਤੇ ਹਰਿਆਣੇ ਦੇ ਵਿੱਚ ਅੱਜ ਵੀ ਐਮਐਸਪੀ ਦੇ ਰਹੇ ਹਾਂ।
ਜੀ ਜੀ ਜੀ
ਇਹ ਚੀਜ਼ ਲੋਕਾਂ ਤੱਕ ਪਹੁੰਚੀ ਔਰ ਕਿਸਾਨਾਂ ਨੂੰ ਛੇ ਛੇ ਹਜ਼ਾਰ ਰੁਪਏ ਅਸੀਂ ਜਿਹੜਾ ਖਾਤਾ ਖਾਤੇ 'ਚ ਪੈਸਾ ਜਾ ਰਿਹਾ ਡਾਇਰੈਕਟ, ਇੱਕ ਰੁਪਈਆ ਵੀ ਲੀਕੇਜ ਨਹੀਂ ਗਿਆ ਇੱਧਰ ਉੱਧਰ।
ਜੀ।
ਆਯੁਸ਼ਮਾਨ ਕਾਰਡ ਹੈ, ਉਜਵਲਾ ਯੋਜਨਾ ਹੈ, ਕਾਫੀ ਸਕੀਮਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਲੋਕਾਂ ਤੱਕ ਪਹੁੰਚੀਆਂ ਹੈਗੀਆਂ, ਇਹ ਉਸ ਸਕੀਮਾਂ ਦੀ ਜਿੱਤ ਹੈ।
ਅੱਛਾ, ਚੰਗਾ ਪ੍ਰੋਡਕਟ ਅਗਰ ਹੋਵੇ ਤੁਹਾਡੇ ਕੋਲੇ ਲੇਕਿਨ ਮਾਰਕੀਟਿੰਗ ਚੰਗੀ ਨਾ ਹੋਵੇ ਤਾਂ ਤੁਹਾਡਾ ਪ੍ਰੋਡਕਟ ਫੇਲ ਹੋ ਜਾਂਦਾ, ਤੁ- ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ।
ਠੀਕ ਹੈ।
ਕੰਮ ਸੀਗੇ, ਕੰਮ ਦੇ ਰੂਪ 'ਚ ਪ੍ਰੋਡਕਟ ਸੀਗੇ, ਲੇਕਿਨ ਉਸ ਨੂੰ ਮਾਰਕੀਟਿੰਗ ਜਿਹੜੀ ਹੈ ਉਹ ਕਰਨ ਲਈ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਹੈ ਬੀਜੇਪੀ ਨੇ ਜਾਂ ਆਰਐਸਐਸ ਨੇ ਅਪਣਾਈ?
ਉਹਦੇ ਵਿੱਚ ਇਹ ਸਾਡੇ ਸੰਗਠਨ ਦੇ ਲੋਕਾਂ ਨੇ ਬੜੀ ਮਿਹਨਤ ਕੀਤੀ। ਅਸੀਂ ਘਰ ਘਰ ਤੱਕ ਇੱਕ ਮੈਸੇਜ ਪਹੁੰਚਾਇਆ ਵੀ ਤੁਹਾਨੂੰ ਅਸੀਂ ਆਹ ਚੀਜ਼ਾਂ ਦਿੱਤੀਆਂ ਹੈਗੀਆਂ, ਤੁਸੀਂ ਅਸੀਂ ਇਸ ਬੇਸ ਤੇ ਤੁਹਾਡੇ ਤੋਂ ਵੋਟ ਮੰਗਦੇ ਹਾਂ। ਅਸੀਂ ਕੋਈ ਗਲਤ ਨੈਰੇਟਿਵ ਸੈੱਟ ਨਹੀਂ ਕੀਤਾ। ਜਿਸ ਤਰ੍ਹਾਂ ਇਹਨਾਂ ਨੇ ਭਲਵਾਨਾਂ ਵਾਲੀ ਗੱਲ ਚਲਾ ਲਈ, ਵਿਨੇਸ਼ ਫੋਗਾਟ ਦਾ ਇੱਕ ਮੁੱਦਾ ਲੈ ਕੇ ਚੱਲੇ, ਉਹਨੂੰ ਹੁੱਡਾ ਜੀ ਰਿਸੀਵ ਕਰਨਗੇ ਏਅਰਪੋਰਟ ਤੋਂ, ਉਹ ਵੀ ਲੋਕਾਂ ਨੂੰ ਚੰਗਾ ਨਹੀਂ ਲੱਗਿਆ ਉੱਥੋਂ ਦਿਆਂ ਨੂੰ ਵੀ ਇੱਕ ਰਾਜਨੀਤੀ ਦੇ ਵਿੱਚ ਕੁੱਦ ਰਿਹਾ ਪਲੇਅਰ। ਚਲੋ ਆਵੇ ਰਾਜਨੀਤੀ, ਅਸੀਂ ਕਹਿੰਦੇ, ਮੈਂ ਵਧਾਈ ਦਿੰਦਾ ਉਹਨਾਂ ਨੂੰ, ਜਿੱਤੇ ਆ ਵਿਨੇਸ਼ ਫੋਗਾਟ ਜੀ। ਲੇਕਿਨ ਜੋ ਇਹਨਾਂ ਨੇ ਇੱਕ ਯੁਵਾ ਯੁਵਾ ਵਿਰੋਧੀ ਕਹਤਾ ਸਾਨੂੰ, ਕਿਸਾਨ ਵਿਰੋਧੀ ਕਹਤਾ, ਪਲੇਅਰ ਵਿਰੋਧੀ ਕਹਤਾ, ਜਦੋਂ ਕਿ ਪਲੇਅਰਾਂ ਦੇ ਲਈ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਇੱਕ ਕਰੋੜ ਰੁਪਏ ਇਨਾਮ ਰੱਖਿਆ, ਚਾਰ ਕਰੋੜ ਪੰਜ ਕਰੋੜ ਜਿਹੜਾ ਇਨਾਮ ਮਿਲਦਾ ਉੱਥੇ ਪਲੇਅਰਾਂ ਨੂੰ ਭਾਰਤੀ ਜਨਤਾ ਪਾਰਟੀ ਸਰਕਾਰ 'ਚ ਹੀ ਮਿਲਦਾ, ਪਹਿਲਾਂ ਕਿਸੇ ਸਰਕਾਰ ਨੇ ਨਹੀਂ ਦਿੱਤਾ। ਜਿੰਨੇ ਭਲਵਾਨ ਇਸ ਟਾਈਮ, ਜਿੰਨੇ ਵੀ ਲੋਕ ਹਰਿਆਣੇ ਦੇ ਸਾਡੇ ਪਲੇਅਰ ਜਿੱਤ ਕੇ ਆਏ ਆ, ਸਭ ਨੂੰ ਸਭ ਤੋਂ ਵੱਧ ਅਸੀਂ ਪੈਸਾ ਦਿੱਤਾ ਹੈਗਾ। ਉਹ ਸਭ ਤੋਂ ਵਧੀਆ ਇਨਫਰਾਸਟ੍ਰਕਚਰ ਦੇ, ਸਭ ਤੋਂ ਵਧੀਆ ਗਰਾਊਂਡ ਦਿੱਤੇ ਆ ਉੱਥੇ, ਨਸ਼ੇ ਨੂੰ ਦੂਰ ਕੀਤਾ ਗਿਆ ਉੱਥੇ। ਸਭ ਤੋਂ ਵੱਡੀ ਗੱਲ ਜਿਹੜਾ ਉੱਥੇ ਮਾਫੀਆ ਸੀ, ਮਾਫੀਆ ਖਤਮ ਕੀਤਾ ਬੀਜੇਪੀ ਨੇ। ਉਹਦੇ ਵਿੱਚ ਲੋਕਾਂ ਨੂੰ ਲੱਗਿਆ ਵੀ ਬੀਜੇਪੀ ਹੀ ਹੈ ਜਿਹੜੀ ਹਰਿਆਣੇ ਨੂੰ ਬਚਾ ਸਕਦੀ ਹੈਗੀ। ਲੋਕਾਂ ਦੇ ਵਿੱਚ ਇੱਕ ਮੈਸੇਜ ਪਹਿਲਾਂ ਚਲਾ ਗਿਆ ਵੀ ਜਾਟ ਵਰਸਿਸ ਨੋਨ ਜਾਟ ਇਲੈਕਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਜਾਟਾਂ ਨੂੰ ਸਾਡੇ ਖਿਲਾਫ ਭੜਕਾਇਆ ਗਿਆ। ਲੇਕਿਨ ਤੁਸੀਂ ਦੇਖੋ ਜਾਟ ਬੈਲਟ ਦੇ ਵਿੱਚ ਵੀ ਬੀਜੇਪੀ ਅੱਠ ਤੋਂ ਨੌ ਸੀਟਾਂ ਜਿੱਤ ਕੇ ਆਈ ਹੈ।
ਇਹ ਤਮਾਮ ਤਰ੍ਹਾਂ ਦੇ ਸਮੀਕਰਨ ਫਿੱਟ ਕਰਨ ਲਈ ਕਿਸ ਤਰ੍ਹਾਂ ਦੀ ਰਣਨੀਤੀ ਬਣੀ? ਤੁਸੀਂ ਤਾਂ ਬੜਾ ਕਾਫੀ ਨੇੜਿਓਂ ਚੀਜ਼ਾਂ ਨੂੰ ਸਮਝਦੇ ਹੋ।
ਮੈਂ ਤੁਹਾਨੂੰ ਦੱਸਦਾ, ਮੈਂ ਹਰਿਆਣੇ ਦੇ ਇੰਚਾਰਜ ਵੀ ਰਿਹਾ ਬਹੁਤ ਟਾਈਮ ਵਿਧਾਨ ਸਭਾ ਦੇ ਵਿੱਚ, ਇਸ ਵਾਰ ਨਹੀਂ ਗਿਆਗਾ। ਰਣਨੀਤੀ ਨਹੀਂ, ਸਾਡਾ ਜਿਹੜਾ ਬੂਥ ਦਾ ਕਾਰਿਆਕਰਤਾ ਹੈ ਨਾ ਜੀ, ਆ ਸਾਡਾ ਇੱਕ ਨਾਰਾ ਹੁੰਦਾ ਜੋ ਬੂਥ ਜੀਤਾ ਇਲੈਕਸ਼ਨ ਜੀਤਾ। ਅਸੀਂ ਬੂਥ ਦੇ ਕਾਰਿਆਕਰਤਾ ਨੂੰ ਆਪਦੇ ਨਾਲ ਨਾ ਸਟਰੋਂਗ ਕਰਦੇ, ਬੂਥ ਦੀ ਅਸੀਂ ਮਾਰਕਿੰਗ ਕਰਦੇ ਮੈਨ ਟੂ ਮੈਨ, ਸਾਡੀ ਉਹੀ ਜਿੱਤ ਹੈ। ਇਹ ਬੂਥ ਦੇ ਕਾਰਿਆਕਰਤਾ ਨੂੰ ਅਸੀਂ ਪਕੜ ਕਰਦੇ ਹਾਂ ਔਰ ਹਰ ਬੂਥ ਦੇ ਵਿੱਚ ਵੱਧ ਤੋਂ ਵੱਧ ਕਿੰਨੀਆਂ ਵੋਟਾਂ ਹੁੰਦੀਆਂ ਜੀ, ਇੱਕ ਬੂਥ 'ਚ ਸੱਤ ਸੌ ਅੱਠ ਸੌ ਵੋਟ ਹੋਊਗੀ, ਅੱਠ ਸੌ ਬੰਦੇ ਨੂੰ ਇੱਕ ਬੰਦਾ ਪੂਰਾ ਸੈੱਟ ਕਰ ਰਿਹਾ ਹੈਗਾ। ਫਿਰ ਸਾਡਾ ਇੱਕ ਅਰਧ ਬੂਥ ਹੈ, ਅੱਧੇ ਬੂਥ ਤੇ ਵੀ ਅਸੀਂ ਕੰਮ ਕਰਦੇ ਹਾਂ। ਇਸੇ ਤਰ੍ਹਾਂ ਅੱਡ ਅੱਡ ਜਿਹੜੇ ਨੈਰੇਟਿਵ ਸੈੱਟ ਕੀਤੇ, ਜਿਹੜੇ ਸਾਡੇ ਖਿਲਾਫ ਨੈਰੇਟਿਵ ਬਣ ਰਹੇ ਸੀਗੇ, ਅਸੀਂ ਮੀਡੀਆ ਦੀਆਂ ਗੱਲਾਂ ਨੂੰ ਨਕਾਰਦੇ ਹੋਏ ਅਸੀਂ ਆਪਦੇ ਕੰਮ ਵੱਲ ਲੱਗੇ ਰਹੇ। ਕਾਂਗਰਸ ਹਵਾ ਦੇ ਵਿੱਚ ਉੱਡਦੀ ਰਹੀ, ਉਹ ਜਲੇਬੀ ਬਣਾਉਂਦੇ ਰਹੇ, ਅਸੀਂ ਆਪਦਾ ਕੰਮ ਕਰੀ ਗਏ, ਸਾਡੀ ਇਸ ਤੇ ਜਿੱਤ ਹੋਈ ਹੈ।
ਜਲੇਬੀਆਂ ਬਣਾਈਆਂ ਕਾਂਗਰਸ ਨੇ, ਵੰਡੀਆਂ ਤੇ ਖਾਧੀਆਂ ਭਾਜਪਾ ਨੇ।
ਬਿਲਕੁਲ ਜੀ, ਰਾਹੁਲ ਜੀ ਨੇ ਜਲੇਬੀ ਦੀ ਫੈਕਟਰੀ ਲਾਤੀ ਸੀਗੀ, ਉਹ ਤਾਂ ਕਹਿੰਦੇ ਜਲੇਬੀ ਫੈਕਟਰੀ ਲੱਗੇਗੀ, ਗੋਲ ਗੋਲ ਜਲੇਬੀ ਵਾਂਗੂ ਬੀਜੇਪੀ ਘੁਮਾਉਂਦੀ ਹੈ। ਲੇਕਿਨ ਲੋਕਾਂ ਨੇ ਜਲੇਬੀ ਦਾ ਸਵਾਦ ਹੈ ਜਿਹੜਾ ਭਾਜਪਾ ਨੂੰ ਚਖਾਇਆ ਹੈਗਾ, ਉਹ ਕਾਂਗਰਸ ਨੂੰ ਦੱਸਤਾ ਵੀ ਜਲੇਬੀ ਜਿਹੜੀ ਹੈਗੀ ਉਹ ਗਰੀਬ ਦੀ ਭੱਠੀ ਤੇ ਬਣਦੀ ਹੈਗੀ, ਉਹ ਜਲੇਬੀ ਬਣਾਉਣ ਵਾਲੀ ਭਾਰਤੀ ਜਨਤਾ ਪਾਰਟੀ ਹੈ ਜਿਹਨੇ ਗਰੀਬ ਦੀ ਭੱਠੀ ਚਲਾਈ ਹੈ।
ਅੱਛਾ, ਜਦੋਂ ਅਸੀਂ ਟਿਕਟਾਂ ਦੀ ਵੰਡ ਕਾਫੀ ਅਹਿਮ ਹੁੰਦੀ ਹੈ ਕਿਸੇ ਵੀ ਇਲੈਕਸ਼ਨ ਨੂੰ ਜਿੱਤਣ ਲਈ, ਕਿਉਂਕਿ ਸਾਡੇ ਇੱਥੇ ਬਹੁਤ ਸਾਰੀਆਂ ਚੀਜ਼ਾਂ ਕਾਊਂਟ ਕਰਦੀਆਂ ਨੇ, ਜਾਤੀ ਗੱਲ ਦਾ ਰਾਜਨੀਤੀ ਹੁੰਦੀ ਹੈ ਸਾਡੇ ਕੋਲੇ, ਹੋਰ ਸਮੁਦਾਇਕ ਰਾਜਨੀਤੀ ਹੁੰਦੀ ਹੈ। ਤਾਂ ਇਹ ਵੀ ਸੀਗਾ ਕਿ ਬੀਜੇਪੀ, ਜਿਵੇਂ ਤੁਸੀਂ ਕਿਸਾਨਾਂ ਦਾ ਜ਼ਿਕਰ ਕੀਤਾ ਜਾਂ ਜਾਟ ਕਮਿਊਨਿਟੀ ਦਾ ਜ਼ਿਕਰ ਕੀਤਾ, ਉਹ ਮੰਨਿਆ ਜਾਂਦਾ ਸੀ ਕਿ ਉਹ ਬੀਜੇਪੀ ਦੇ ਖਿਲਾਫ ਭੁਗਤੇਗੀ। ਕੀ ਰਿਹਾ?
ਕਿਸਾਨਾਂ ਦੀ ਵੀ ਸਾਨੂੰ ਜਾਟ ਬਰਾਦਰੀ ਦੀ ਵੋਟ ਬਹੁਤ ਪਈ ਹੈ। ਤੁਹਾਨੂੰ ਦੱਸ ਰਿਹਾ ਵੀ ਮਨੋ ਜਿਹੜਾ ਭੁਪਿੰਦਰ ਸਿੰਘ ਹੁੱਡੇ ਦਾ ਇਲਾਕਾ ਹੈ, ਜਿਹੜੀ ਜਾਟ ਬੈਲਟ, ਜਾਟ ਲੈਂਡ ਜਿਹਨੂੰ ਕਹਿੰਦੇ ਆ, ਉੱਥੇ ਵੀ ਬੀਜੇਪੀ ਛੇ ਤੋਂ ਸੱਤ ਸੀਟਾਂ ਜਿੱਤੀ ਹੈ ਆਪਦੀਆਂ। ਇੱਕੀਆਂ ਦੇ ਸਤਾਰਾਂ, ਬਾਰਾਂ ਤੇਰਾਂ ਸੀਟਾਂ 'ਚ ਛੇ ਸੱਤ ਸੀਟਾਂ ਬੀਜੇਪੀ ਜਿੱਤੀ ਹੈਗੀ। ਉਹ ਕਈ ਤਾਂ ਦੂਜੇ ਨੰਬਰ ਤੇ ਰਹੀ ਹੈ। ਸਭ ਤੋਂ ਵੱਡੀ ਗੱਲ ਹੈਗੀ, ਜਿਹੜਾ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਹੋ ਵੀ ਕਿਸਾਨਾਂ ਦੇ ਤੇ ਅਸੀਂ ਕੀ ਸਟ੍ਰੈਟਜੀ, ਕੋਈ ਨਹੀਂ ਬਣਾਈਗੀ। ਪਾਰਟੀ ਨੇ ਇੱਕ ਪ੍ਰਦੇਸ਼ ਅਧਿਅਕਸ਼ ਬਣਾਇਆ ਮਨੋਹਰ ਲਾਲ ਬਡੋਲੀ ਜੀ ਨੂੰ, ਆਮ ਕਾਰਿਆਕਰਤਾ ਨੂੰ ਸੀਐਮ ਬਣਾਇਆ ਅਸੀਂ ਨਾਇਬ ਸੈਣੀ ਜੀ ਨੂੰ। ਸੈਣੀ ਜੀ ਆਮ ਘਰ ਚੋਂ ਉੱਠੇ ਹੋਏ ਲੋਕ ਹੈ, ਕੁਰੂਕਸ਼ੇਤਰ ਤੋਂ ਇਲੈਕਸ਼ਨ ਜਿੱਤੇ, ਲੋਕ ਸਭਾ ਜਿੱਤੇ, ਦੁਬਾਰਾ ਫਿਰ ਜਿੱਤੇ, ਲਾਡਵਾ ਤੋਂ ਉਹਨਾਂ ਨੂੰ ਟਿਕਟ ਦਿੱਤੀ ਪਾਰਟੀ ਨੇ, ਕਿਹਾ ਵੀ ਇੱਥੋਂ ਲੜਨਾ ਹੈ। ਜਿਹੜੇ ਕੈਂਡੀਡੇਟ ਸਾਨੂੰ ਲੱਗਦਾ ਸੀ ਵੀ ਨਹੀਂ ਜਿੱਤ ਸਕਦੇ, ਉਹਨਾਂ ਦੀ ਟਿਕਟਾਂ ਬਦਲੀਆਂ। ਨੌਜਵਾਨਾਂ ਨੂੰ ਪਾਰਟੀ ਨੇ ਮੌਕਾ ਦਿੱਤਾ, ਪੁਰਾਣੇ ਲੋਕਾਂ ਨੂੰ ਕਿਹਾ ਵੀ ਤੁਸੀਂ ਵਿਸ਼ਰਾਮ ਕਰੋ, ਲੇਕਿਨ ਪਾਰਟੀ ਲਈ ਕੰਮ ਕਰੋ, ਤੁਹਾਡੇ ਲਈ ਬਹੁਤ ਕੁਝ ਹੈ ਦੇਣ ਨੂੰ। ਤੇ ਨਵੇਂ ਯੁਵਾ ਯੁਵਾ ਚਿਹਰੇ ਆਏ। ਹੁਣ ਸੋਨੀਪਤ ਦੀ ਸੀਟ ਅਸੀਂ ਜਿੱਤੇ ਹਾਂ, ਬਹੁਤ ਵਧੀਆ ਮਾਰਜਨ ਨਾਲ ਜਿੱਤੇ ਹਾਂ। ਮਦਾਨ ਸਾਹਿਬ ਜਿੱਤੇ ਸਾਡੇ ਉੱਥੇ ਬਹੁਤ ਵਧੀਆ। ਕਈ ਸੀਟਾਂ ਇਸ ਤਰ੍ਹਾਂ ਹੈਗੀਆਂ ਬਹੁਤ। ਅ, ਅਨਿਲ ਵਿਜ ਜੀ ਹੈ, ਅ, ਦੇਖੋ ਤੁਸੀਂ ਸੱਤਵੀਂ ਵਾਰ ਲਗਾਤਾਰ ਐਮਐਲਏ ਬਣੇ ਆ, ਉਹਨਾਂ ਦੇ ਕੰਮ ਬੋਲਦੇ ਆ।
ਮੈਂ ਅਨਿਲ ਵਿਜ ਦਾ ਹੀ ਜ਼ਿਕਰ ਕਰਨ ਵਾਲਾ ਸੀ ਕਿ ਹੁਣ ਸਰਕਾਰ ਤਾਂ ਬਣ ਗਈ ਹੈ, ਲਗਭਗ ਮੰਨਿਆ ਜਾ ਰਿਹਾ ਕਿ ਦੁਸਹਿਰੇ ਵਾਲੇ ਦਿਨ ਸਰਕਾਰ ਸਹੁੰ ਚੁੱਕੇਗੀ, ਲੇਕਿਨ ਮੁੱਖ ਮੰਤਰੀ ਕੌਣ ਹੋਏਗਾ, ਕਾਫੀ ਇੰਟਰਸਟਿੰਗ ਸਵਾਲ ਹੈ, ਕਿਉਂਕਿ ਅਕਸਰ ਜਿਹੜੇ ਮੁੱਖ ਮੰਤਰੀ ਨੇ ਵੱਖ-ਵੱਖ ਪ੍ਰਦੇਸ਼ਾਂ ਦੇ ਜਿੱਥੇ ਬੀਜੇਪੀ ਸੱਤਾ ਦੇ ਵਿੱਚ ਆਉਂਦੀ, ਉਹ ਆਰਐਸਐਸ ਬੈਕਗਰਾਉਂਡ ਵਾਲੇ ਆਉਂਦੇ ਨੇ ਤੇ ਉਹ ਅਜਿਹੇ ਚਿਹਰੇ ਹੁੰਦੇ ਨੇ ਆਮ ਤੌਰ ਤੇ ਜਿਨ੍ਹਾਂ ਬਾਰੇ ਬਹੁਤੇ ਲੋਕ ਜਾਣਦੇ ਨਹੀਂ ਹੁੰਦੇ। ਤਾਂ ਹੁਣ ਨਾਇਬ ਸਿੰਘ ਸੈਣੀ ਨੇ ਕਿਉਂਕਿ ਚੋਣ ਜਿੱਤੀ ਹੈ, ਉਹਨਾਂ ਦਾ ਇੱਕ ਚਿਹਰੇ ਬਣਦਾ ਕਿ ਨਾਇਬ ਸਿੰਘ ਸੈਣੀ ਰਿਪੀਟ ਹੋਣਗੇ ਜਾਂ ਜਿਵੇਂ ਦਾਅਵਾ ਕਰ ਰਹੇ ਨੇ ਜਿਹੜੇ ਦੂਸਰੇ ਨੇ ਤੁਹਾਡੇ ਵਿਗ ਸਾਹਿਬ, ਵਿਜ ਸਾਹਿਬ, ਉਹ ਬਾਜੀ ਮਾਰ ਜਾਣਗੇ ਜਾਂ ਫਿਰ ਕੋਈ ਤੀਸਰਾ ਚਿਹਰਾ ਜਿਹੜਾ ਉਹ ਸਾਹਮਣੇ ਲਿਆਂਦਾ ਜਾਏਗਾ?
ਪਾਰਟੀ ਨੇ ਸਪਸ਼ਟ ਤੌਰ ਤੇ ਇਲੈਕਸ਼ਨ ਲੜਿਆ ਨਾਇਬ ਸਿੰਘ ਸੈਣੀ ਜੀ ਦੀ ਉਹਦੇ ਵਿੱਚ ਅਗਵਾਈ ਦੇ ਵਿੱਚ, ਨਾਇਬ ਸਿੰਘ ਸੈਣੀ ਹੀ ਮੁੱਖ ਮੰਤਰੀ ਹੋਣਗੇ। ਵਿਜ ਸਾਹਿਬ ਦੀ ਤੁਸੀਂ ਸਟੇਟਮੈਂਟ ਸੁਣੀ ਆ, ਅਧੂਰੀ ਹੈ ਸੁਣੀ। ਉਹਨਾਂ ਨੇ ਕਿਹਾ, ਕਹਿੰਦਾ ਅਗਰ ਪਾਰਟੀ ਅਗਰ ਮੇਰੇ ਕੋ ਕਹੇਗੀ ਤਾਂ ਮੈਂ ਵੀ ਤਿਆਰ ਹੂੰ। ਉਹਨਾਂ ਨੇ ਕਿਹਾ ਮੈਂ ਪਾਰਟੀ ਦੇ ਨਾਲ ਆ। ਉਹਨਾਂ ਨੇ ਨਹੀਂ ਕਿਹਾ ਮੈਂ ਸੀਐਮ ਦਾ ਚਿਹਰਾ ਮੈਂ। ਉਹਨਾਂ ਨੇ ਕਿਹਾ ਵੀ ਮੈਨੂੰ ਪਾਰਟੀ ਜੇ ਤੈਅ ਕਰੂਗੀ, ਪਾਰਟੀ ਮੇਰੀ ਜੋ ਜ਼ਿੰਮੇਵਾਰੀ ਤੈਅ ਕਰੂਗੀ, ਉਹ ਮੈਂ ਕਰਨ ਨੂੰ ਤਿਆਰ ਹੈਗਾ। ਉਹ ਸੀਐਮ ਸਾਹਿਬ ਤਾਂ ਸਾਡੇ ਨਾਇਬ ਸੈਣੀ ਜੀ ਹੈਗੇ ਆ। ਅਸੀਂ ਤਾਂ ਪਹਿਲਾਂ ਕਹਿੰਦੇ ਸਾਡੇ ਕੋਲ ਤਾਂ ਸੀਐਮ ਚਿਹਰਾ ਹੈਗਾ, ਕਾਂਗਰਸ ਨੇ ਉਹਦਾ ਚਿਹਰਾ ਨਹੀਂ ਦਿੱਤਾ ਹੈਗਾ। ਆਮ ਆਦਮੀ ਪਾਰਟੀ ਵਾਲੇ ਵੀ ਗਏ ਸੀਗੇ, ਕੇਜਰੀਵਾਲ ਜੀ ਕਹਿੰਦੇ ਮੈਂ ਹਰਿਆਣੇ ਕਾ ਬੇਟਾ ਹੂੰ, ਯੂੰ ਕਰ ਦੂੰਗਾ, ਲੇਕਿਨ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਜ਼ਮਾਨਤਾਂ ਜ਼ਬਤ ਹੋਈਆਂ ਸਾਰੀ ਸੀਟਾਂ ਦੇ ਉੱਪਰ। ਔਰ ਕਈ ਪਾਰਟੀਆਂ ਹੁਣ ਦੇਖੋ, ਦੁਸ਼ਯੰਤ ਚੌਟਾਲੇ ਦੀ ਪਾਰਟੀ ਦਾ ਨਾਮੋ ਨਿਸ਼ਾਨ ਹੀ ਖਤਮ ਹੋ ਗਿਆ, ਕਈ ਪਾਰਟੀਆਂ ਖਤਮ ਹੋ ਗਈਆਂ, ਲੇਕਿਨ ਉੱਥੇ ਕਾਂਗਰਸ ਵਰਸਿਸ ਬੀਜੇਪੀ ਦਾ ਹੀ ਮੁਕਾਬਲਾ ਰਿਹਾ ਹੈਗਾ, ਜਿਹਦੇ 'ਚ ਬੀਜੇਪੀ ਦੇ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ, ਯੋਗੀ ਜੀ ਦੇ ਕੰਮਾਂ ਤੋਂ, ਯੂਪੀ ਦੇ ਲੋਕ ਲੋਕਾਂ ਤੋਂ ਬਹੁਤ ਲੋਕ, ਯੂਪੀ ਦੇ ਕੰਮਾਂ ਤੋਂ ਲੋਕ ਬਹੁਤ ਪ੍ਰਭਾਵਿਤ ਹੈ ਵੀ ਯੋਗੀ ਦਾ ਜਿਹੜਾ ਮਾਡਲ ਹੈ ਸਾਰਾ ਦੇਸ਼ ਅਪਣਾਉਣਾ ਚਾਹੁੰਦਾ ਹੈਗਾ। ਇਹ ਉਹਨਾਂ ਚੀਜ਼ਾਂ ਦੀ ਜਿੱਤ ਹੈ ਸਾਡੀ।
ਤੁਸੀਂ ਦੁਸ਼ਯੰਤ ਚੌਟਾਲਾ ਦੀ ਜੇਜੇਪੀ ਦਾ ਜ਼ਿਕਰ ਕੀਤਾ ਹੈ। ਅਕਸਰ ਲੋਕ ਕਹਿੰਦੇ ਨੇ ਕਿ ਬੀਜੇਪੀ ਜਿਸ ਨਾਲ ਕੋਲੈਬੋਰੇਸ਼ਨ ਕਰਦੀ ਹੈ ਉਸ ਪਾਰਟੀ ਦਾ ਸੁਪੜਾ ਸਾਫ਼ ਕਰ ਦਿੰਦੀ ਹੈ। ਬਹੁਤ ਸਾਰੇ ਰਾਜਾਂ 'ਚ ਲੋਕ ਉਦਾਹਰਨਾਂ ਦਿੰਦੇ ਨੇ ਤੇ ਤਾਜ਼ਾ ਉਦਾਹਰਣ ਜੇਜੇਪੀ ਦੀ ਹੋ ਗਈ ਹੈ। ਅਜਿਹਾ ਕਿਉਂ ਹੁੰਦਾ ਹੈ?
ਨਹੀਂ, ਅਸੀਂ ਤਾਂ ਦੁਸ਼ਯੰਤ ਨੂੰ ਛੱਡਿਆ ਨਹੀਂ, ਦੁਸ਼ਯੰਤ ਸਾਨੂੰ ਛੱਡ ਕੇ ਗਿਆ ਹੈਗਾ। ਅਕਾਲੀ ਦਲ ਨੇ ਵੀ ਸਾਨੂੰ ਆਪ ਛੱਡਿਆ, ਅਸੀਂ ਕਿਸੇ ਨੂੰ ਨਹੀਂ ਕਹਿੰਦੇ ਸਾਨੂੰ ਛੱਡ ਕੇ ਜਾਓ, ਅਸੀਂ ਤਾਂ ਨਾਲ ਲਾਉਣ ਨੂੰ ਤਿਆਰ ਰਹੇ, ਲੇਕਿਨ ਉਹ ਭੱਜ ਜਾਂਦੇ ਆ। ਹੁਣ ਦੇਖੋ, ਅਸ਼ੋਕ ਤੰਵਰ ਆਇਆ ਸੀ ਬੀਜੇਪੀ 'ਚ ਕਾਂਗਰਸ ਤੋਂ, ਉਹ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਚਲਾ ਗਿਆ ਰਾਹੁਲ ਗਾਂਧੀ ਦੀ ਰੈਲੀ 'ਚ, ਅੱਜ ਉਹ ਵੀ ਪਛਤਾ ਰਿਹਾ ਹੋਏਗਾ।
ਜੀ,
ਕਿਉਂਕਿ ਪਾਰਟੀ ਦੇ ਵਿੱਚ ਸਾਡਾ ਕੈਡਰ ਕੰਮ ਕਰਦਾ ਹੈਗਾ, ਸਾਡਾ ਸੰਗਠਨ ਕੰਮ ਕਰਦਾ ਹੈ। ਬੜੀ ਰਣਨੀਤੀ ਨਾਲ ਬੀਜੇਪੀ ਇਲੈਕਸ਼ਨ ਲੜਦੀ ਹੈਗੀ। ਬੀਜੇਪੀ ਰਨਿੰਗ ਮਸ਼ੀਨ ਹੈ। ਸਾਡੇ ਇਹ ਨਹੀਂ ਅੱਜ ਇਲੈਕਸ਼ਨ ਹੋ ਗਿਆ, ਜਿੱਤ ਕੇ ਬਹਿ ਗਏ। ਸਾਡੇ ਅੱਜ ਤੋਂ ਅਗਲੀ ਤਿਆਰੀ ਸ਼ੁਰੂ ਹੋ ਜਾਂਦੀ ਹੈ।
ਕਾਂਗਰਸ ਦਾ ਫੇਲਿਅਰ ਕਿੱਥੇ ਮੰਨਦੇ ਹੋ?
ਕਾਂਗਰਸ ਦਾ ਫੇਲਿਅਰ ਓਵਰ ਕੌਨਫੀਡੈਂਸ।
ਜੀ, ਤੇ ਕੇਜਰੀਵਾਲ ਦਾ?
ਕੇਜਰੀਵਾਲ ਦਾ ਵੀ ਇਹ ਕੇਜਰੀਵਾਲ ਗੱਲਾਂ ਚ ਆਈ ਗਿਆ, ਲੋਕਾਂ ਨੂੰ ਭਰਮਾਈ ਗਿਆ। ਜਿਵੇਂ ਦਿੱਲੀ ਦੇ ਚ ਉਹਨੇ ਝੂਠ ਝੂਠ ਤੂਫਾਨ ਬੋਲਿਆ ਹੈਗਾ, ਲੋਕਾਂ ਨੂੰ ਹਰਿਆਣੇ ਦਾ ਨੂੰ ਨਹੀਂ ਪਸੰਦ ਆਈਆਂ ਉਹਦੀਆਂ ਗੱਲਾਂ। ਉਹ ਜੋ ਮਰਜ਼ੀ ਕਹੀ ਜਾਵੇ, ਸ਼ਰਾਬ ਘੁਟਾਲਾ ਤਾਂ ਹੋਇਆ ਹੀ ਹੈ, ਤਾਂ ਹੀ ਅਦਾਲਤਾਂ ਉਹਨੂੰ ਇੰਨੀ ਸ- ਸਜ਼ਾ ਦੇ ਰਹੀਆਂ, ਬਾਰੀ ਵਿੱਚ ਜ਼ਮਾਨਤ ਤੇ ਆ ਜਾਂਦਾ ਹੈ। ਲੇਕਿਨ ਹੌਲੀ ਹੌਲੀ ਤੁਹਾਨੂੰ ਪਤਾ ਲੱਗੂਗਾ ਕੇਜਰੀਵਾਲ ਦਾ ਜੋ ਹੋਰ ਲਿਫਾਫਾ ਖੁੱਲੂਗਾ। ਆ ਦਿੱਲੀ ਦਾ ਇਲੈਕਸ਼ਨ ਆਉਣ ਵਾਲਾ, ਤੁਹਾਨੂੰ ਦਿਖਾ ਦੂੰ ਛੇ ਮਹੀਨਿਆਂ 'ਚ ਦਿੱਲੀ ਦੇ ਵਿੱਚ ਹੀ ਬੀਜੇਪੀ ਸਰਕਾਰ ਬਣਾਊਗੀ ਆਪਣੀ।
ਸੋ ਦੋਸਤੋ, ਹਰਿਆਣੇ ਦੀਆਂ ਚੋਣਾਂ ਦੇ ਜੋ ਨਤੀਜੇ ਹੁਣ ਤੱਕ ਆਏ ਨੇ, ਉਹਨਾਂ ਬਾਰੇ ਇਹ ਸੀ ਅ, ਸੰਦੀਪ ਸ਼ਰਮਾ ਟੋਨੀ ਹੋਰਾਂ ਦੇ ਨਾਲ ਇੱਕ ਓਵਰਵਿਊ, ਤੇ ਇਹਦੇ ਨਾਲ ਹੀ ਹਰਮੇਲਪ੍ਰੀਤ ਨੂੰ ਦਿਓ ਇਜਾਜ਼ਤ।